ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਦੋਂ ਲੇਹ ਪਹੁੰਚੇ ਸਨ, ਉੱਥੇ ਇੱਕ ਰਾਖਸ਼ਸ ਸੀ। ਉਹ ਉੱਥੇ ਦੇ ਲੋਕਾਂ ਨੂੰ ਬੜਾ ਹੀ ਤੰਗ ਕਰਦਾ ਪਿਆ ਸੀ। ਉਹਨਾਂ ਨੂੰ ਨੁਕਸਾਨ ਵੀ ਬੜਾ ਪਹੁੰਚਾਉਂਦਾ ਸੀ ਉਹ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਉਹਨੂੰ ਬੜੇ ਪਿਆਰ ਨਾਲ ਸਮਝਾਇਆ ਕਿ ਗਲਤ ਕੰਮ ਨਹੀਂ ਕਰਨੇ। ਉਹਨੇ ਇਸ ਚੀਜ਼ ਦਾ ਹੋਰ ਮਤਲਬ ਲੈ ਲਿਆ, ਇੱਥੇ ਤੱਕ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਨੁਕਸਾਨ ਪਹੁੰਚਾਉਣ ਦਾ ਵੀ ਸੋਚ ਲਿਆ। ਇੱਕ ਦਿਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਸਿੱਧੀ ਪਹਾੜੀ ਥੱਲੇ ਬੈਠੇ ਹੋਏ ਸਨ ਤੇ ਭਗਤੀ 'ਚ ਲੀਨ ਸਨ। ਰਾਖਸ਼ਸ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਤੇ ਬੜਾ ਹੀ ਵੱਡਾ ਪੱਥਰ ਸੱਟਿਆ ਤੇ ਉਹ ਪੱਥਰ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਛੂਹਿਆ ਤੇ ਉਹ ਬਿਲਕੁਲ ਨਰਮ ਮੋਮ ਦਾ ਬਣ ਗਿਆ ਤੇ ਉਹਨਾਂ ਦੀ ਛਾਪ ਜਿਹੜੀ ਸੀ ਉਹ ਪੱਥਰ ਦੇ ਉੱਤੇ ਪੈ ਗਈ। ਤੇ ਜਦੋਂ ਉਹ ਰਾਖਸ਼ਸ ਥੱਲੇ ਆਇਆ ਤੇ ਉਹਨੇ ਦੇਖਿਆ ਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਿਲਕੁਲ ਠੀਕ ਨੇ, ਤੇ ਉਹਨੇ ਗੁੱਸੇ 'ਚ ਆ ਕੇ ਆਪਣਾ ਪੈਰ ਉਸ ਪੱਥਰ ਦੇ ਉੱਤੇ ਮਾਰਿਆ ਤੇ ਉਹਦਾ ਪੈਰ ਵੀ ਉਹਦੇ ਧੱਸ ਗਿਆ ਤੇ ਉਹ ਹੈਰਾਨ ਹੋ ਗਿਆ ਤੇ ਉਹ ਸਮਝ ਗਿਆ ਕਿ ਇਹ ਬੜੀ ਹੀ ਉੱਚੀ ਸ਼ਖਸੀਅਤ ਨੇ। ਤੇ ਉਹਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਗੇ ਦੋਨੋਂ ਹੱਥ ਜੋੜੇ ਤੇ ਉਹਨਾਂ ਕੋਲੋਂ ਮਾਫ਼ੀ ਮੰਗੀ ਤੇ ਉਹ ਪੱਥਰ, ਜੋ ਕਿ ਹੁਣ ਪੱਥਰ ਸਾਹਿਬ ਗੁਰਦੁਆਰਾ ਨਾਲ ਅਖਾਇਆ ਜਾਂਦਾ ਹੈ, ਤੇ ਲੋਕੀ ਦੂਰੋਂ ਦੂਰੋਂ ਆ ਕੇ ਉੱਥੇ ਆ ਕੇ ਦਰਸ਼ਨ ਕਰਦੇ ਨੇ। ਤੇ ਜਿੱਥੋਂ ਦੀ ਉਸ ਰਾਖਸ਼ਸ ਨੇ ਪੱਥਰ ਸੱਟਿਆ ਸੀ ਤੇ ਉੱਥੇ ਹੁਣ ਨਿਸ਼ਾਨ ਸਾਹਿਬ ਹੈ।